ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਪ੍ਰਭਾਵਿਤ ਏਰੀਏ ਤੇ ਡੇਰਾ ਬਾਬਾ ਨਾਨਕ, ਅਜਨਾਲਾ, ਰਮਦਾਸ ਇਸ ਸਾਈਡ ਤੇ ਤੇ ਰਸਦ ਵੰਡੀ ਜਾ ਰਹੀ ਹੈ ਤੇ ਆਪਣਾ ਸ੍ਰੀ ਹਜੂਰ ਸਾਹਿਬ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਲੰਗਰ ਸਾਹਿਬ ਵਾਲੇ, ਉਹਨਾਂ ਵੱਲੋਂ ਇੱਥੋਂ ਬਹੁਤ ਸੰਗਤਾਂ ਨੇ ਤੇ ਮਹਾਂਪੁਰਸ਼ਾਂ ਨੂੰ ਫੋਨ ਕੀਤੇ ਸੀਗੇ ਤੇ ਜਿਹੜੇ ਚਾਰਾ ਆ ਉਹਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿਹੜੇ ਇਸ ਪਾਸੇ ਹਾਲੇ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ ਤੇ ਜਿਹੜੇ ਪੱਠੇ ਸਾਰੇ ਨੇ ਉਹ ਬਰਬਾਦ ਹੋ ਗਏ ਨੇ ਤੇ ਚਾਰਾ, ਪਾਣੀ ਤੇ ਕੱਪੜੇ, ਫੀਡ, ਹੋਰ ਇਸ ਤਰ੍ਹਾਂ ਦੀਆਂ ਵਸਤੂਆਂ, ਜਿਹੜੀ ਜਿਹੜੀ ਚੀਜ਼ ਦੀ ਵੀ ਜ਼ਰੂਰਤ ਆ ਉਹ ਮਹਾਂਪੁਰਸ਼ਾਂ ਨੇ ਭੇਜੀਆਂ ਨੇ ਤੇ ਗੁਰਦੁਆਰਾ ਲੰਗਰ ਸਾਹਿਬ ਵੱਲੋਂ ਉਹ ਅੱਜ ਸਾਰੇ ਇੱਥੇ ਡਿਸਟਰੀਬਿਊਟ ਕਰ ਰਹੇ ਆ। ਤੇ ਮਹਾਂਪੁਰਸ਼ਾਂ ਵੱਲੋਂ ਇਹ ਹੁਕਮ ਹੈ ਕਿ ਜਿੰਨੇ ਵੀ ਟਰੱਕ ਚਾਹੀਦੇ ਨੇ ਫੀਡ ਦੇ, ਸਾਈਲੇਜ ਦੇ ਜਾਂ ਜਿਹੜੀ ਚੀਜ਼ ਵੀ ਚਾਹੀਦੀ ਹੈ ਉਹ ਅ, ਦੱਸਿਆ ਜਾਵੇ ਤੇ ਉਹ ਨਾਲੋਂ ਨਾਲ ਆਉਂਦੇ ਰਹਿਣਗੇ। ਸੰਗਤਾਂ ਸੰਪਰਕ ਕਰ ਸਕਦੀਆਂ ਮਹਾਂਪੁਰਸ਼ਾਂ ਦੇ ਨਾਲ, ਜਿੱਥੇ ਜਿੱਥੇ ਵੀ ਅ, ਜ਼ਰੂਰਤ ਹੈ ਤੇ ਉਹ ਉੱਥੇ ਦਿੱਤੀ ਜਾਏਗੀ। ਪਿੱਛੇ ਮਹਾਂਪੁਰਸ਼ਾਂ ਦਾ ਮੋਬਾਈਲ ਨੰਬਰ ਵੀ ਅ, ਆ ਰਿਹਾ ਵਿੱਚ, ਉਹਦੇ ਤੇ ਤੁਸੀਂ ਮਹਾਂਪੁਰਸ਼ਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਜੇ ਤੇ ਹਰ ਵੇਲੇ ਮਹਾਂਪੁਰਸ਼ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਲਈ ਹਾਜ਼ਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੂੰ ਬੇਨਤੀ ਕੀਤੀ ਸੀ ਹਜ਼ੂਰ ਸਾਹਿਬ ਵਾਲਿਆਂ ਨੂੰ, ਨਰਿੰਦਰ ਸਿੰਘ ਬਾਬਾ ਜੀ ਨੂੰ, ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ ਤੇ ਸਾਡੇ ਇੱਥੇ ਪੱਠਿਆਂ ਦੀ ਵੀ ਬੜੀ ਕਿੱਲਤ ਸੀ, ਉਹ ਵੀ ਸੰਗਤਾਂ ਨੇ ਦਿੱਤੇ ਆ ਤੇ ਕੁਝ ਚਾਰਾ ਵੀ ਦਿੱਤਾ ਵਾ। ਹੋਰ ਜਿੰਨੀਆਂ ਕਿ ਸਾਡੀਆਂ ਮਤਲਬ ਜ਼ਰੂਰਤਾਂ ਸੀ, ਪਾਣੀ ਤੱਕ ਵੀ ਉਹ ਲੈ ਕੇ ਪਹੁੰਚੇ ਨੇ ਸਾਡੇ ਤੱਕ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਿੱਤਾ ਤੇ ਮਹਾਰਾਜ ਦੇ ਹੀ ਖਾ ਰਹੇ ਹਾਂ, ਪਰ ਜਿਹੜਾ ਸੰਗਤ ਲੈ ਕੇ ਬਾਬਾ ਜੀ ਦਾ ਸਾਡਾ ਲੈ ਕੇ ਆਏ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਤੋਂ, ਉਹਨਾਂ ਨੇ ਚਾਰਾ ਡੰਗਰਾਂ ਦਾ ਭੇਜਿਆ, ਪਾਣੀ ਭੇਜਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਨਿਸ਼ਾਨ ਸਿੰਘ ਸਨ of Sardar Mukhtar Singh, ਪਿੰਡ ਸਾਡਾ ਹਵੇਲੀ ਕਲਾਂ ਵਾ। ਉੱਥੇ ਅੱਠ ਅੱਠ ਫੁੱਟ ਪਾਣੀ ਆ ਚੁੱਕਾ। ਅਸੀਂ ਹੜ੍ਹ ਦੇ ਵਿੱਚੋਂ ਆ ਡੰਗਰ ਲੈ ਕੇ ਆਪਣੇ ਰਿਸ਼ਤੇਦਾਰ ਇੱਥੇ ਤਰੂ ਵਾਲੀ ਤੋਂ ਨਰਿੰਜਨ ਸਿੰਘ ਹੋਣੀ, ਉਹਨਾਂ ਦੀ ਹਵੇਲੀ ਵਿੱਚ ਬੱਧੇ ਨੇ ਤੇ ਹਜ਼ੂਰ ਸਾਹਿਬ ਵਾਲੇ ਬਾਬਾ ਜੀ, Baba Narinder Singh Ji Baba Balwinder Singh ji, ਉਹਨਾਂ ਨੇ ਵੀਰ ਹੁਣਾਂ ਨੂੰ ਮੰਨ ਲਓ ਵੀ ਸੇਵਾ ਹੀ ਫੋਨ ਕੀਤਾ ਬਾਬਾ ਜੀ ਹੁਣਾਂ ਨੂੰ ਤੇ ਉਹਨਾਂ ਨੂੰ ਸੇਵਾ ਘੱਲੀ, ਸਾਨੂੰ ਚਾਰਾ ਵੀ ਦਿੱਤਾ ਆ ਤੇ ਇੱਕ ਦਿਨ ਫੀਡ ਵੀ ਦੋ ਬੋਰੀਆਂ ਲਾ ਕੇ ਗਏ ਸੀ ਬਾਬਾ ਜੀ ਹੁਣੀ ਤੇ ਅੱਜ ਸਾਨੂੰ ਕੱਪੜੇ ਤੇ ਕੁਝ ਮੱਛਰਦਾਨੀਆਂ ਤੇ ਪਾਣੀ ਵੀ ਸਾਨੂੰ ਦੇ ਕੇ ਗਏ ਨੇ। ਤੇ ਅਸੀਂ ਇਹੋ ਕਹਿਣਾ ਚਾਹੁੰਦੇ ਵੀ ਬਾਬਾ ਜੀ ਦੇ ਸੰਯੋਗ ਦੇ ਨਾਲ ਹੀ ਮੰਨ ਲਓ ਹੁਣ ਸ- ਇਹ ਸਾਰੇ ਇਲਾਕੇ ਨੇ ਉੱਠਣਾ ਵਾ। ਅੱਜ ਸਾਨੂੰ ਬਾਬਾ ਜੀ ਦੀ ਲੋੜ ਆ, ਸਖਤ ਲੋੜ ਆ ਤੇ ਸਾਡੀ ਮੰਨ ਲਓ ਜ਼ਰੂਰਤ ਪੂਰੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਜੀ, ਮੇਰਾ ਪਿੰਡ ਕੋਠੇ, ਕੋਠੇ ਪਿੰਡ ਦਾ ਸਰਪੰਚ ਹੈ ਤੇ ਇਹ ਪੈਲੀ ਸ਼ਿਕਾਰ ਦੀ ਜਿਹੜੀ ਅਸੀਂ ਮਤਲਬ ਬੈ ਲਈ ਆ, ਮਤਲਬ ਸਾਡੇ ਦਾਦਿਆਂ ਨੇ ਪੁਰਾਣੀ ਲਈ ਆ। ਤੇ ਇੱਥੇ ਪਾਣੀ ਵੀਰ ਜੀ ਮੰਨ ਲਓ ਸਾਡੀਆਂ ਪੈਲੀਆਂ 'ਚ ਸਤਾਈ ਛੱਬੀ ਤਰੀਕ ਦਾ ਪਾਣੀ ਮੰਨ ਲਓ ਆਇਆ ਵਾ ਤੇ ਹੁਣ ਤੱਕ ਪਾਣੀ ਅਜੇ ਤੱਕ ਫਸਲਾਂ ਡੁੱਬੀਆਂ ਨੇ। ਤੇ ਮੰਨ ਲਓ ਕਿ ਆਹ ਸੜਕ ਉੱਤੋਂ ਦੀ ਪਾਣੀ ਲੰਘ ਗਿਆ, ਇੱਥੇ ਪਾਣੀ।
ਬ- ਮਤਲਬ ਬੰਦਾ ਬੰਦਾ ਡੋਬੂ, ਮਤਲਬ ਨੌ ਨੌ ਦਸ ਦਸ ਫੁੱਟ ਪਾਣੀ ਸੀ ਤੇ ਸਾਨੂੰ ਮਤਲਬ ਡੰਗਰਾਂ ਦੀ ਬਹੁਤ ਚਾਰੇ ਦੀ ਤੰਗੀ ਸੀ ਤੇ ਇਸ ਕਰਕੇ ਸਾਡੇ ਕੋਲ ਚਾਰਾ ਨਹੀਂ ਨਾਲ ਜਾ ਸਕਦੇ ਲੈ ਕੇ, ਬੜਾ ਔਖਾ ਹੈ। ਤੇ ਸਾਨੂੰ ਬਾਬਾ ਜੀ ਨਰਿੰਦਰ ਜੀ ਉਹਨਾਂ ਨੇ ਹਜੂਰ ਸਾਹਿਬ ਵਾਲਿਆਂ ਸੇਵਾ ਕੀਤੀ, ਉਹਨਾਂ ਸਾਨੂੰ ਚਾਰ ਵੀ ਪਹੁੰਚਾਇਆ, ਚੌਖਰ ਵੀ ਪਹੁੰਚਾਈ, ਪਾਣੀ ਦੀ ਸੇਵਾ ਵੀ ਕੀਤੀ। ਹਰ ਵੇਲੇ ਉਹ ਫੋਨ ਕਰਕੇ ਸਾਨੂੰ ਪੁੱਛਦੇ ਰਹੇ ਕਿ ਹਰ ਵੇਲੇ ਤੁਹਾਡੇ ਕੋਲ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।